ਮਾਘੀ ਮਾਘ ਮਹੀਨੇ ਵਿੱਚ ਆਉਣ ਵਾਲਾ ਇੱਕ ਪਵਿੱਤਰ ਦਿਹਾੜਾ ਹੈ। ਇਸ ਦਿਨ ਖਾਸ ਕਰਕੇ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਨ ਨੂੰ ਖਾਸ ਮਹੱਤਵ ਦਿੱਤਾ ਜਾਂਦਾ ਹੈ। ਆਪਾਂ ਇਸ ਨੂੰ ਮੌਸਮ ਵਿੱਚ ਤਬਦੀਲੀ ਦਾ ਸੰਕੇਤ ਵੀ ਕਹਿ ਸਕਦੇ ਹਾਂ। ਸਾਰੇ ਪਾਸੇ ਥੋੜ੍ਹੀ ਥੋੜ੍ਹੀ ਗਰਮੀ ਆਉਣ ਦੇ ਆਸਾਰ ਹੋ ਜਾਂਦੇ ਨੇ ਤੇ ਕਈ ਮਾਨਤਾਵਾਂ ਦੇ ਆਧਾਰ ਤੇ ਆਪਾਂ ਨੂੰ ਕੁਝ ਕੰਮ ਨਹੀਂ ਕਰਨੇ ਚਾਹੀਦੇ। ਮਾਘੀ ਵਾਲੇ ਦਿਨ ਦਾਨ ਪੁੰਨ ਦਾ ਖਾਸ ਦਿਨ ਹੈ। ਇਸ ਦਿਨ ਤਿਲ ਦਾਨ ਕਰੋ, ਇਹ ਦਲਿੱਦਰ ਦੂਰ ਕਰਦਾ। ਅੰਨ ਦਵੋ, ਖਜ਼ਾਨੇ ਭਰਦਾ। ਜੀਵਨ ਵਿੱਚ ਵਰਤੀ ਜਾਣ ਵਾਲੀਆਂ ਚੀਜ਼ਾਂ ਦਾ ਇਸ ਦਿਨ ਆਪਾਂ ਨੂੰ ਖਾਸ ਕਰਕੇ ਦਾਨ ਪੁੰਨ ਕਰਨਾ ਚਾਹੀਦਾ। ਇਸ ਦਿਨ ਕਿਸੇ ਵੀ ਮੰਗਣ ਆਏ ਨੂੰ ਘਰੋਂ ਖਾਲੀ ਨਾ ਜਾਣ ਦੇਵੋ। ਇਸ ਦਿਨ ਮਿੱਠੇ ਚੌਲ ਜ਼ਰੂਰ ਬਣਾ ਕੇ ਖਵਾਓ। ਵਾਹਿਗੁਰੂ ਜ਼ਿੰਦਗੀ ਦੇ ਤੇ ਰਿਸ਼ਤਿਆਂ ਵਿੱਚ ਮਿਠਾਸ ਘੋਲਣਗੇ। ਮਾਘੀ ਵਾਲੇ ਦਿਨ ਇਸ਼ਨਾਨ ਨੂੰ ਖਾਸ ਮਹੱਤਵ ਦਿੱਤਾ ਜਾਂਦਾ ਹੈ। ਇਸ ਦਿਨ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਜ਼ਰੂਰ ਕਰੋ ਤੇ ਪਾਠ ਜ਼ਰੂਰ ਕਰੋ ਤੇ ਇਸ਼ਨਾਨ ਕਰਨ ਸਮੇਂ ਮੂਲ ਮੰਤਰ ਦਾ ਜਾਪ ਕਰੀ ਜਾਓ ਤੇ ਬਿਨਾਂ ਨਹਾਏ ਇਸ ਦਿਨ ਕੁਝ ਨਾ ਖਾਓ। ਵੈਸੇ ਤੇ ਹਮੇਸ਼ਾ ਹੀ ਨਹੀਂ ਖਾਣਾ ਚਾਹੀਦਾ, ਪਰ ਖਾਸ ਇਸ ਦਿਨ ਇਸ਼ਨਾਨ ਕਰਕੇ ਹੀ ਖਾਓ। ਆਪਾਂ ਸਭ ਜਾਣਦੇ ਹਾਂ ਕਿ ਆਪਾਂ ਨੂੰ ਅੰਨ ਦਾ ਸਤਿਕਾਰ ਕਰਨਾ ਚਾਹੀਦਾ, ਪਰ ਇਸ ਦਿਨ ਅੰਨ ਦਾ ਤਿਰਸਕਾਰ ਨਾ ਕਰੋ। ਆਪਾਂ ਜਿੰਨਾ ਵੀ ਪ੍ਰਸ਼ਾਦਾ ਥਾਲੀ ਵਿੱਚ ਲੈਂਦੇ ਹਾਂ ਓਨਾ ਹੀ ਖਾਓ, ਜੂਠਾ ਨਾ ਛੱਡੋ ਤੇ ਨਾ ਹੀ ਕਿਸੇ ਨੂੰ ਜੂਠਾ ਖਵਾਓ। ਇਹ ਜ਼ਿੰਦਗੀ ਵਿੱਚ ਉਦਾਸੀ ਤੇ ਨਿਰਾਸ਼ਾ ਲੈ ਕੇ ਆਉਂਦਾ। ਆਪਣੀ ਜੀਭ ਨੂੰ ਹਮੇਸ਼ਾ ਆਪਣੇ ਵੱਸ ਵਿੱਚ ਰੱਖਣਾ ਚਾਹੀਦਾ, ਪਰ ਇਸ ਦਿਨ ਕਿਸੇ ਨੂੰ ਮਾੜਾ ਨਾ ਬੋਲੋ, ਐਵੇਂ ਕਿਸੇ ਦੀ ਲੜਾਈ ਝਗੜੇ ਵਿੱਚ ਨਾ ਪਵੋ। ਆਪਣੇ ਘਰ ਸੁੱਖ ਸ਼ਾਂਤੀ ਬਣਾਈ ਰੱਖੋ ਤੇ ਵਾਹਿਗੁਰੂ ਅੱਗੇ ਅਰਦਾਸ ਵੀ ਕਰੋ, ਫਿਰ ਬਰਕਤ ਆਪੇ ਵਾਸ ਕਰੇਗੀ। ਇਸ ਦਿਨ ਜੋ ਵੀ ਆਪਣੇ ਘਰ ਦੀਆਂ ਧੀਆਂ ਨੇ, ਜੋ ਛੋਟੀਆਂ ਬੱਚੀਆਂ ਨੇ, ਉਹਨਾਂ ਨੂੰ ਜੋ ਵੀ ਆਪਾਂ ਪੈਸੇ, ਕੱਪੜੇ ਜਾਂ ਕੋਈ ਛੋਟਾ ਖਿਡੌਣਾ ਜ਼ਰੂਰ ਲੈ ਕੇ ਦੇਣਾ ਚਾਹੀਦਾ, ਕਿਉਂਕਿ ਵਾਹਿਗੁਰੂ ਵੀ ਖੁਸ਼ ਹੁੰਦਾ ਹੈ ਜਦੋਂ ਧੀਆਂ ਨੂੰ ਸਤਿਕਾਰ, ਪਿਆਰ ਤੇ ਸਨਮਾਨ ਮਿਲਦਾ। ਫਿਰ ਉੱਥੇ ਵਾਹਿਗੁਰੂ ਖੁਸ਼ੀਆਂ ਦੇ ਖੇੜੇ ਬਖਸ਼ਦੇ ਨੇ। ਇਹ ਛੋਟੇ-ਛੋਟੇ ਕੰਮ ਜੋ ਵੀ ਕਰਦੇ, ਉਹ ਘਰ ਹਮੇਸ਼ਾ ਆਬਾਦ ਰਹਿੰਦੇ ਨੇ।